ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਲਓ ਬਾਈ ਜੀ, ਅੱਜ ਆਪਾਂ ਕਬੂਤਰਾਂ ਦੇ ਪੱਥਰ ਡਾਈ ਲਾਉਣ ਲੱਗੇ ਆ। ਜਿਹੜਾ ਆਪਣਾ ਦੂਸਰਾ ਰੰਗ ਹੋਊਗਾ ਉਹ ਆਪਾਂ ਬਾਅਦ ਚੋਂ ਲਾਵਾਂਗੇ, ਪਹਿਲਾਂ ਆਪਾਂ ਪੱਥਰ ਡਾਈ ਲਾ ਦਾਂਗੇ, ਕਿਉਂਕਿ ਆਪਣੇ ਕਬੂਤਰ ਥੋੜੇ ਜਿਹੇ ਜ਼ਿਆਦਾ ਉੱਚੇ ਜਾਣ ਲੱਗ ਗਏ ਹਨਾ, ਦਿਖਦੇ ਹੈ ਨਹੀਂਗੇ। ਤੇ ਜਿਹੜਾ ਆਪਾਂ ਦੂਜੇ ਰੰਗਾਂ ਦੇ ਵਿੱਚ ਸਪਰੇਟ ਪਾਈਦਾ ਉਹ ਆਪਾਂ ਨੂੰ ਹਜੇ ਮਿਲਦਾ ਨਹੀਂ ਪਿਆਗਾ, ਤੇ ਇਸ ਕਰਕੇ ਯਾਰ ਜਿਹੜਾ ਸਹੀ ਹੁੰਦਾ ਆਪਾਂ ਨੂੰ ਉਹ ਨਹੀਂ ਮਿਲਦਾ ਪਿਆ, ਬਾਕੀ ਤਾਂ ਮਿਲਦੇ ਪਿਆ ਸਪਰੇਟ। ਉਹ ਮੈਂ ਕੀ ਲੈਣਾ ਹਨਾ, ਉਹ ਰੰਗ ਫੈਲ ਜਾਂਦਾ। ਜਿਹੜਾ ਮੈਨੂੰ ਚਾਹੀਦਾ ਉਹ ਰੰਗ ਫੈਲਦਾ ਨਹੀਂ, ਜਿੱਥੇ ਲਾ ਦਈਏ ਉੱਥੇ ਹੀ ਰਹਿ ਜਾਂਦਾ ਉਹ ਰੰਗ, ਉੱਥੇ ਹੀ ਸੁੱਕ ਜਾਂਦਾ। ਆਪਾਂ ਨੂੰ ਉਹ ਸਪਰੇਟ ਚਾਹੀਦਾ, ਉਹ ਮਿਲ ਜੂ ਇੱਕ ਦੋ ਦਿਨਾਂ ਤੱਕ। ਤੇ ਮੈਂ ਕਿਹਾ ਚੱਲ ਉਹਨਾਂ ਨੂੰ ਪੱਥਰ ਡਾਈ ਲਾ ਲਈਏ। ਤੇ ਬਾਕੀ ਆ ਆਪਣੇ ਕੋਲੇ ਹਾਈਡਰੋਜਨ ਵੀ ਆਪਾਂ ਲੈ ਕੇ ਆਏ ਸੀਗੇ, ਤੇ ਆ ਪੱਥਰ ਡਾਈ ਆਪਣੇ ਪਿਛਲੇ ਸਾਲ ਵਾਲੀ ਪਈ ਆ, ਠੀਕ ਹੈ। ਤੇ ਬਾਕੀ ਆ ਸ਼ੈਂਪੂ ਤੁਹਾਨੂੰ ਪਤਾ ਹੀ ਆ, ਬਾਕੀ ਆ ਬੁਰਸ਼ ਲਿਆਏ ਆ, ਕਿਉਂਕਿ ਹੱਥਾਂ ਦੇ ਲੱਗੀ, ਹੱਥਾਂ ਦੇ ਤਾਂ ਲੈਣੀ ਨਹੀਂ। ਤੇ ਬਾਕੀ ਆਪਾਂ ਡਾਕਟਰ ਦੀ ਦੁਕਾਨ ਤੇ ਲੱਗੇ ਹਨਾ, ਉੱਥੇ ਭੈੜਾ ਜਿਹਾ ਲੱਗਦਾ, ਮੈਂ ਤਾਂ ਫਿਰ ਬੁਰਸ਼ ਨਾਲ ਕਰਨ ਲੱਗ ਗਿਆ, ਨਹੀਂ ਤੇ ਫਿਰ ਮੈਂ ਹੱਥ ਨਾਲ ਕਰ ਹੀ ਦੇਣਾ ਸੀਗਾ ਹਨਾ। ਤੇ ਬਾਕੀ ਬੁਰਸ਼ ਨਵਾਂ ਹੀ ਲਿਆਏ ਆ, ਮਤਲਬ ਵਰਤੀ ਜਾਂਦੇ ਸੀਗੇ ਅੱਧੇ, ਮਤਲਬ ਘਰ ਦੇ ਪਿਆ ਸੀ ਉੱਥੇ, ਫਿਰ ਮੈਂ ਮੈਂ ਚੱਕ ਹੀ ਲਿਆ। ਨਹੀਂ ਹੁਣ ਪਤਾ ਹੁਣ ਗਾਲਾਂ ਪੈਣ ਨਾ ਪੈਣ, ਇਹ ਨਹੀਂ ਮੈਨੂੰ ਪਤਾ, ਬਿਨਾਂ ਦੱਸੇ ਤੇ ਚੱਕ ਲਿਆ। ਇਹਦੇ ਵਿੱਚ ਪੱਥਰ ਡਾਈ ਦੇ ਵਿੱਚ ਤਿੰਨ ਚੀਜ਼ਾਂ ਪੈਂਦੀਆਂ, ਪੱਥਰ ਡਾਈ, ਸ਼ੈਂਪੂ ਤੇ ਹਾਈਡਰੋਜਨ, ਠੀਕ ਹੈ, ਇਹ ਚੀਜ਼ਾਂ ਪੈਂਦੀਆਂ। ਤੇ ਪਹਿਲਾਂ ਤਾਂ ਆਪਾਂ ਆਹ ਪਾ ਲੈਂਦੇ ਆਪਣੀ ਪੱਥਰ ਡਾਈ, ਤੇ ਫਿਰ ਨਾਲੇ ਤੁਹਾਨੂੰ ਦਿਖਾਉਣੇ ਆ ਅੱਗੇ। ਤੇ ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ ਭਰਾ। ਫਿਰ ਆਪਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ।
ਹਾਈਡਰੋਜਨ।
ਆਪਾਂ ਮਤਲਬ ਜਦੋਂ ਪਿਛਲੇ ਸਾਲ ਆਪਾਂ ਕਬੂਤਰਾਂ ਨੇ ਲਾਈ ਸੀ, ਆਪਾਂ ਉਦੋਂ ਦੀ ਰੱਖੀ ਆ ਕੁੱਟ ਕੇ। ਦੋ ਸ਼ੀਸ਼ੀਆਂ ਸੀਗੀਆਂ, ਅੱਧੀ ਸ਼ੀਸ਼ੀ ਅੱਧੀ ਸੀ, ਅੱਧੀ ਆਪਾਂ ਦੋ ਸ਼ੀਸ਼ੀਆਂ ਲਿਆਈ ਸੀ, ਤੇ ਇੱਕ 'ਚ ਪੂਰੀ ਪਈ ਸੀ, ਆਪਾਂ ਕੁੱਟ ਕੇ ਮਿਕਸ ਕਰ ਲਈ ਸੀ। ਹੁਣ ਆਪਾਂ ਪਹਿਲਾਂ ਹਾਈਡਰੋਜਨ ਪਾ ਦਈਏ, ਇੰਨੀ ਹਾਈਡਰੋਜਨ ਪਾਤੀ, ਠੀਕ ਹੈ। ਤੇ ਬਾਕੀ ਜਿਹੜੀ ਵੱਧ ਵੁੱਧ ਜਾਊਗੀ ਉਹ ਵੀ ਆਪਾਂ ਲਾ ਕਬੂਤਰਾਂ ਦੇ ਤਾਂ ਲਾਉਣੀ ਲਾਉਣੀ, ਤੁਹਾਨੂੰ ਪਤਾ ਆਪਾਂ ਵੇਸਟ ਤਾਂ ਕਰਨੀ ਨਹੀਂ। ਤੇ ਹਾਈਡਰੋਜਨ ਪਾ ਦਈਏ ਆਪਾਂ, ਇੰਨੀ ਪਾ ਦਈਏ, ਤੇ ਇਹਨੂੰ ਲਾ ਦਈਏ ਢੱਕਣ। ਤੇ ਇਦੋਂ ਬਾਅਦ ਆਪਾਂ ਲਾਉਣੇ ਆ ਸ਼ੈਂਪੂ ਵਿੱਚ। ਇਦੋਂ ਬਾਅਦ ਆਪਾਂ ਇਹਨੂੰ ਮਤਲਬ ਲਾ ਲਾਂਗੇ ਇੱਕ ਵਾਰੀ, ਜਦੋਂ ਇਹਦਾ ਰੰਗ ਚੜ ਗਿਆ ਉਦੋਂ ਬਾਅਦ ਆਪਾਂ ਲਾਵਾਂਗੇ, ਠੀਕ ਹੈ। ਮਤਲਬ ਜਦੋਂ ਇਹ ਰੰਗ ਫੜ ਗਈ ਉਦੋਂ ਬਾਅਦ ਲਾਵਾਂਗੇ। ਤੇ ਬਾਕੀ ਹੌਲੀ ਹੌਲੀ ਸਾਰਾ ਕੁਝ ਦੱਸਾਂਗੇ, ਬਾਕੀ ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ। ਬਾਕੀ ਕਬੂਤਰ ਵੀ ਕੱਢ ਕੇ ਲਿਆਉਣੇ, ਪਹਿਲਾਂ ਰੰਗ ਬਣਾ ਲਈਏ ਆਪਾਂ ਤੇ ਇਹਨੂੰ ਲਾਉਣੇ ਆ, ਠੀਕ ਹੈ। ਕਿਉਂਕਿ ਉਹ ਮੁੰਡਾ ਆਉਂਦਾ ਪਿਆ ਵਾ, ਉਹ ਚਾਹ ਚੂ ਪੀ ਕੇ ਆਊਗਾ ਮੇਰੇ ਹਿਸਾਬ ਨਾਲ। ਤੇ ਮੈਂ ਚੱਲ ਸੁਬਾਹ ਸੁਬਾਹ ਕੰਮ ਤੇ ਜਾਣਾ, ਆਪਾਂ ਰੰਗ ਲਾ ਹੀ ਜਾਈਏ ਹਨਾ, ਬਾਅਦ ਚੋਂ ਧੁੱਪ ਧੁੱਪ ਜਿਹੜੀ ਮਾੜੀ ਮੋਟੀ ਲੱਗੂਗੀ ਹੋ ਜੂਗੀ। ਤੇ ਇੱਥੋਂ ਮੈਨੂੰ ਚੀਜ਼ ਚੱਕ ਲੈਣ ਦੋ, ਉਹਦੇ ਨਾਲ ਆਪਾਂ ਲਾਵਾਂਗੇ, ਕਿਉਂਕਿ ਬੁਰਸ਼ ਖਰਾਬ ਨਾ ਹੋ ਜੇ ਸਾਰਾ। ਤੇ ਖੰਭ ਹੀ ਦੇਖ ਲੈਂਦੇ ਆ, ਨਹੀਂ ਤਾਂ ਖੰਭ ਖੁੰਭ ਦੇਖ ਲੈਂਦੇ ਇੱਥੇ। ਇੱਕ ਮਿੰਟ ਰੁਕ ਜਾਓ, ਖੰਭ ਚੱਕ ਲੈਂਦੇ ਆ। ਆਹ ਖੰਭ ਮਿਲ ਹੀ ਗਿਆ, ਇਹੀ ਚੱਕ ਦਿੰਦੇ ਆ। ਤੇ ਰੰਗ ਰੁੰਗ ਕਰੀਏ ਯਾਰ, ਕਿਉਂਕਿ ਨਾ ਕਬੂਤਰ ਜ਼ਿਆਦਾ ਉੱਚੇ ਉੱਡਦੇ ਆ, ਇੱਕ ਬੱਚਾ ਆਪਣਾ ਨਿਕਲ ਗਿਆ ਤੇ ਤੁਹਾਨੂੰ ਪਤਾ ਹੀ ਆ ਫਿਰ ਯਾਰ, ਮੁੰਡਾ ਕਹਿੰਦਾ ਬਈ ਯਾਰ ਮੈਨੂੰ ਦਿਖਦਾ ਹੀ ਨਹੀਂਗਾ ਹੁਣ। ਮੈਂ ਕਿਹਾ ਚੱਲ ਗਲਤੀ ਆਪਣੀ ਵੀ ਆ ਯਾਰ, ਹੁਣ ਕੀ ਕਰ ਸਕਦੇ ਆ। ਆਹ ਕੀ ਢੇਲੀ ਜੀ ਬਣ ਗਈ।
ਮੈਂ ਹੱਥ ਲਾ ਨਹੀਂ ਸਕਦਾ, ਨਹੀਂ ਤੇ ਹੱਥ ਨਾ ਹੋ ਜੇ। ਡਰੈਲ ਵੀ ਹੇਠਾਂ ਪਈ, ਉਹ ਵੀ ਚੱਕ ਕੇ ਲਿਆਉਣੀ ਹਜੇ ਤਾਂ। ਦੋ ਮਿੰਟ ਇਹ ਵਿੱਚ ਇੱਥੇ ਰੁਲੀ ਲਊਗੀ, ਇਹਦੇ ਵਿੱਚ ਜਿਹੜੀ ਆ ਢੇਲੀਆਂ ਢੂਲੀਆਂ ਬਣੀਆਂ ਹੋ ਜੂਗੀ ਨਰਮ, ਤੇ ਉਹਨਾਂ ਨੂੰ ਆਪਾਂ ਡਰੈਲ ਡਰੂਲ ਸਾਰਾ ਕੁਝ ਚੱਕ ਚੁੱਕ ਲਿਆਉਣੇ ਆ, ਆਪਦਾ ਪ੍ਰਬੰਧ ਕਰ ਲਈਏ, ਨਾਲੇ ਉਹਨਾਂ ਨੂੰ ਮੁੰਡਾ ਆ ਜੂਗਾ, ਠੀਕ ਹੈ। ਤੇ ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ ਭਰਾ। ਇੱਕ ਵਾਰੀ ਤਾਂ ਐਵੇਂ ਦਾ ਰੰਗ ਚੜਿਆ, ਹੁਣ ਦੇਖ ਲਓ, ਜਦੋਂ ਇਹ ਸੁੱਕ ਗਿਆ ਫਿਰ ਤੁਹਾਨੂੰ ਦਿਖਾਉਣੇ ਆ, ਠੀਕ ਹੈ। ਨਾਲੇ ਉਹਨਾਂ ਨੂੰ ਆਹ ਬਣ ਜੂ ਰੰਗ, ਤੇ ਆਹ ਵੀ ਢੱਕਣ ਆਪਾਂ ਲਾ ਦਈਏ ਤੇ ਆਪਾਂ ਉਹਨੂੰ ਵੀ ਲਾ ਦਈਏ, ਕਿਉਂਕਿ ਡੁੱਲ ਨਾ ਜਾਵੇ ਹਨਾ, ਕਿਉਂਕਿ ਪੱਥਰ ਡਾਈ ਯਾਰ ਮਿਲ ਤਾਂ ਜਾਂਦੀ ਆ, ਉਹ ਇਹ ਹੈਗੀ ਆ ਪੰਜਾਹ ਰੁਪਏ ਦੀ, ਪਤਾ ਨਹੀਂ ਕਿੰਨੇ ਵੀਹ ਤੀਹ ਰੁਪਏ ਦੀ ਹੈਗੀ ਸ਼ੀਸ਼ੀ। ਉਹ ਤਾਂ ਮੈਂ ਪਿਛਲੇ ਸਾਲ ਲਿਆ, ਹੁਣ ਪਤਾ ਨਹੀਂ ਕਿੰਨੇ ਦੀ ਹੋਊਗੀ। ਤੇ ਮੈਂ ਚਲ ਪਈ ਆ ਹਨਾ, ਵਰਤ ਲਈਏ, ਆਪਾਂ ਨੂੰ ਕੀ ਫਾਇਦਾ ਜੇ ਪਈ ਪਈ ਹੈ ਨਾ ਖਰਾਬ ਹੀ ਹੋਊਗੀ। ਤੇ ਹੁਣ ਆਪਾਂ ਦੇਖਦੇ ਹਾਂ ਕਿਹੜੇ ਹਿਸਾਬ ਨਾਲ ਰੰਗ ਲਾਵਾਂਗੇ, ਉਹ ਵੀ ਸਾਰਾ ਕੁਝ ਵੇਖਾਂਗੇ। ਪਹਿਲਾਂ ਆਪਾਂ ਜਾ ਕੇ ਡਰੈਲ ਚੱਕ ਲਈਏ ਹੇਠੋਂ ਤੇ ਮੁੰਡੇ ਦੀ ਵੇਟ ਕਰਦੇ ਹਾਂ, ਨਾਲੇ ਉਹਨੂੰ ਰੰਗ ਬਣ ਜੂ ਆਪਣਾ, ਤੇ ਫਿਰ ਆਪਾਂ ਸਟਾਰਟ ਕਰਾਂਗੇ, ਠੀਕ ਹੈ, ਰੰਗ ਲਾਉਣਾ। ਬਾਕੀ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ ਭਰਾ। ਆਪਾਂ ਦੋ ਵਾਰੀ ਤਿੰਨ ਵਾਰੀ ਕਹਿਤਾ ਭਰਾਵਾਂ ਨੂੰ, ਤੇ ਜਰੂਰ ਕਰ ਦਿਓ ਬਈ ਸਬਸਕ੍ਰਾਈਬ, ਠੀਕ ਹੈ ਵੀਰ ਭਰਾ।
ਬਾਈ ਜੀ।
ਆਪਾਂ ਡਰੈਲ ਵੀ ਲੈ ਆਂਦੀ ਤੇ ਮੁੰਡਾ ਵੀ ਆ ਗਿਆ, ਤੇ ਹੁਣ ਆਪਾਂ ਕਬੂਤਰ ਕੱਢ ਲਈਏ, ਠੀਕ ਹੈ। ਚਲਾ ਚਲੀਏ, ਕਬੂਤਰ ਕੱਢ ਲਾ ਜਿਹੜੇ ਜਿਹੜਿਆਂ ਦੇ ਲਾਉਣਾ ਹੈ।
ਆ ਪੀਂਦੇ ਪਾ ਲਿਸਟ ਉਹ ਪੀਂਦੇ ਪਾ ਲੈਣਾ।
ਹਾਂ, ਉਹ ਪਾ ਲਾ ਇੱਕ ਤਾਂ, ਉਹ ਦੂਸਰੇ ਚ ਪਾ ਲਾ, ਇਹਦੇ ਚ ਰਹਿਣ ਦੇ, ਇਹ ਤਾਂ ਆਪਣਾ ਦੂਸਰਾ ਯਾਰ, ਇਹਦੇ ਵਿੱਚ ਹੁਣ ਤੇ ਰੱਖ ਲਈਏ ਇਹਦੇ ਵਿੱਚ।
ਇੱਕ ਪਿੰਜਰਾ ਹੋਰ ਸੀ, ਉਹ ਕਿੱਧਰ ਗਿਆ?
ਕਿਹੜਾ? ਉਹ ਪਿਆ, ਉਹ ਤਾਂ ਪਰਾਂ ਪਿਆ। ਇੱਕ ਆਹ ਚੱਕ ਲੈ ਯਾਰ, ਦੋਵਾਂ ਤਿੰਨਾਂ ਦੀ, ਜ਼ਿਆਦਿਆਂ ਦੇ ਨਹੀਂ ਲਾਉਣਾ ਆਪਾਂ, ਪੰਜਾਂ ਸੱਤਾਂ ਦੀ ਲਾਉਣਾ ਬਸ।
ਆਹੀ ਚੱਕ ਲਾ।
ਹਾਂ, ਇਹੀ ਪਾ ਲਾ ਬਸ। ਤੇ ਇੱਕ ਉਹ ਦੂਸਰਾ ਉਹ ਚੱਕ, ਚੱਲ ਆਹ ਚੱਕ ਲੈਨੇ ਆ, ਜਿਹੜੇ ਰੰਗ ਕਰੀ ਜਾਵਾਂਗੇ ਇਹਦੇ ਵਿੱਚ ਪਾਈ ਜਾਵਾਂਗੇ।
ਮੈਂ ਨਹੀਂ ਫਿਰ।
ਇਹ ਠੰਡਾ ਹੀ ਆ ਨਾ ਭੈਣ ਜੀ, ਤਾਂ ਠੰਡਾ ਹੀ ਬਹੁਤ ਆ।
ਉਹ ਰਹਿਣ ਦੇ, ਉਹ ਉੱਥੇ ਜਾ ਕੇ।
ਹਾਂ, ਉਹ ਚੱਕ ਲਾ। ਇਹ ਧੋਤਾ ਸੀ ਨਾ ਯਾਰ, ਵਿੱਠਾਂ ਸੀਗੀਆਂ ਇਹਦੇ ਉੱਪਰ ਤੇ ਸੈੱਟ ਹੀ ਨਹੀਂ ਹੋਇਆ, ਸੁੱਕਿਆ ਹੀ ਨਹੀਂ।
ਕਬੂਤਰ ਕਿਹੜੇ ਕਿਹੜੇ
ਚੱਲ ਆ ਤੈਨੂੰ ਦਿਖਾਉਣਾ ਇਹਨੂੰ। ਉਹ ਇੱਕ ਤਾਂ ਜਿਹੜੇ ਆਪਾਂ ਡਾਈ ਦੇ ਆ, ਹਾਂ ਆ ਫੜਾ ਦੇ। ਇਹ ਵੀ ਬਹੁਤ ਉੱਚਾ ਜਾਂਦਾ ਯਾਰ ਬੱਚਾ ਆਪਣਾ ਆਹ ਵਾਲਾ। ਗਿਆਰਾਂ ਪੰਤਾਲੀ ਤੱਕ ਹੋ ਗਿਆ ਸਿੱਧਾ, ਸੱਤਵੀਂ ਛੇਵੀਂ ਡਾਈ ਸੀ ਇਹਦੀ, ਠੀਕ ਹੈ। ਤੇ ਇੱਕ ਮਿੰਟ ਗੇਟ ਖੋਲ ਲੈਣ ਦੇ ਮੈਨੂੰ, ਫਿਰ ਹੌਲੀ ਹੌਲੀ ਪਾਈ ਜਾਈਏ ਆਪਾਂ। ਚਲੋ ਵੀ ਸ਼ੇਰਾ ਤੂੰ ਵੀ ਆ ਬਰੜਾ ਆਪਣਾ ਖੱਟੀ ਕਾਲੀ ਦਾ ਇੱਕ ਸਾਈਡ ਮਾੜਿਆ ਟੀਰ ਪੈਂਦਾ ਇਹਦੇ। ਇਹ ਵੀ ਬਹੁਤ ਵਧੀਆ ਬੱਚਾ ਵਾ, ਇਹ ਵੀ ਆਪਣੇ ਘਰ ਦਾ ਹੀ ਬੱਚਾ ਵਾ। ਚਲੋ ਬਈ, ਇੱਕ ਆਪਣਾ ਲਾਲ ਚੀਨਾ ਉਹ ਨਹੀਂ ਵਾਪਸ ਆਇਆ।
ਆ ਡਾਇਆ ਕਰਨਾ।
ਇੱਕ ਤੂੰ ਪਹਿਲਾਂ ਫੜ, ਇੱਕ ਮਿੰਟ ਰੁਕ। ਐਨੂੰ ਆਈ, ਐਨੂੰ ਆਈ।
ਕਹਿੰਦੀ ਯਾਰ ਬਾਅਦ ਚ ਕਰ ਦਾਂਗੇ ਇਹਦਾ ਕਲਰ।
ਹਾਂ, ਇਹਨੂੰ ਇਹਨੂੰ ਹੋਰ ਰੰਗ ਕਰਾਂਗੇ, ਇਹਦੇ ਤੇ ਨਾ ਕਾਲਾ ਨਹੀਂ ਜਚਣਾ। ਇਹਨੂੰ ਤੂੰ ਉਹ ਫੜ ਲਾ, ਉਹ ਰੱਤਾ ਫੜ ਲਾ, ਉਹ ਜਿਹੜਾ ਪਿੱਛੇ ਬੈਠਾ ਹੋਇਆ। ਹਾਂ, ਤੇ ਇੱਕ ਉਹ ਡੱਬੀ, ਡੱਬੀ ਰਹਿਣ ਦੇ, ਡੱਬੀ ਰਹਿਣ ਦੇ।
ਡੱਬੀ ਦੇ ਹੋਰ ਰੰਗ।
ਆ ਚਿੱਟਾ ਚਿੱਟਾ ਫੜ ਲਾ ਜਿਹੜਾ ਵਿਚਾਲੇ ਵਿਚਾਲੇ ਜੇ ਬੈਠਾ ਚਿੱਟੀਆਂ ਅੱਖਾਂ ਦਾ। ਆ ਚਿੱਟੀਆਂ, ਹਾਂ। ਇੱਕ ਆ ਲਾਲ ਚੀਨੀ ਫੜ ਲਾ ਜਿਹੜੀ ਉੱਪਰ ਬੈਠੀ ਆ, ਵੇਖੀ ਉਹ ਡ- ਡੱਬੀ ਦੇ ਅੱਗੇ, ਡੱਬੀ ਦੇ ਅੱਗੇ ਆਹ ਵਾਲੀ।
ਆ ਫੜ।
ਇੱਕ ਮਿੰਟ ਮੈਨੂੰ ਆ ਛੱਡ ਲੈਣ ਦੇ। ਲਿਆ।
ਬਸ ਪੰਜਾਂ ਕਿਤੇ ਲਾਉਣੇ ਆ, ਕਿਉਂਕਿ ਇਹੀ ਡਾਉਣੇ ਇੱਕ ਵਾਰੀ।
ਇੱਕ ਬੱਚਾ ਰਹਿ ਗਿਆ ਨਵਾਂ ਆਇਆ ਕਾਲੀ ਪੁੱਛ ਵਾਲਾ।
ਹਾਂ, ਚੱਲ ਫੜ ਲਾ ਉਹਨੂੰ ਵੀ, ਇਹਨੂੰ ਵੀ ਲਾ ਦਾਂਗੇ। ਬਾਕੀ ਦੂਸਰੇ ਦੇ ਆ ਵੀ ਆਪਾਂ ਦੂਸਰਾ ਰੰਗ ਲਾਵਾਂਗੇ ਤੇ ਇੱਕ ਵਾਰੀ ਦੇਖ ਲਾਂਗੇ, ਜੇ ਇਹਦਾ ਰੰਗ ਰੁੰਗ ਵੱਧ ਗਿਆ ਫਿਰ ਇੱਧਰ ਆਪਣੇ ਕਬੂਤਰ ਬੈਠੇ ਹੋਏ ਆ, ਇੱਧਰ ਕਬੂਤਰਾਂ ਦੇ ਲਾ ਦਾਂਗੇ। ਅਭੀ ਇੱਧਰ ਬੈਠੇ ਹੋਏ ਆਪਣੇ ਕਬੂਤਰ ਵੀ, ਤੇ ਇਹਨਾਂ ਦੇ ਲਾ ਲੂ ਦਵਾਂਗੇ, ਠੀਕ ਹੈ, ਜਿਹੜੇ ਆਪਾਂ ਬਾਹਰ ਕੱਢਣੇ ਆ। ਤੇ ਇਹਨਾਂ ਨੂੰ ਹੁਣ ਲੈ ਕੇ ਚੱਲਦੇ ਆ ਉੱਥੇ, ਆ ਗੇਟ ਲਾ ਲਈ ਅੱਗੋਂ। ਤੇ ਮੈਂ ਕਹਿੰਦਾ ਉਹਨੂੰ ਕੱਢ ਦਈਏ ਇੱਕ ਵਾਰੀ ਬਾਹਰ, ਪਿੰਜਰਾ ਆਹੀ ਲੈ ਚੱਲਦੇ ਆ, ਸੌਖਾ ਯਾਰ ਥੋੜਾ ਜਿਹਾ। ਆ ਵਿੱਚੋਂ ਬਾਹਰ ਕੱਢ ਦੇ, ਧਿਆਨ ਨਾਲ ਕੱਢ ਦੇ। ਤੇ ਫਿਰ ਆਪਾਂ ਹੁਣ ਇਹਨਾਂ ਨੂੰ ਲੈ ਕੇ ਚੱਲਦੇ ਉਧਰ, ਠੀਕ ਹੈ, ਤੇ ਰੰਗ ਰੁੰਗ ਦੇਖਦੇ ਆ ਹੁਣ ਆਪਾਂ ਜਾ ਕੇ। ਧਿਆਨ ਨਾਲ ਕੱਢੀ, ਪਾੜ ਨਾ ਜਾਵੇ। ਇਹਨੂੰ ਇਕੱਠਾ ਕਰ ਲਾ, ਐਂ ਵਲੇਟ ਲਾ। ਹਾਂ, ਹੋਰ ਵਲੇਟ ਲਾ। ਹਾਂ, ਬਸ ਧਿਆਨ ਨਾਲ ਚੱਕੀ, ਆੜ ਕੇ ਇੱਥੋਂ ਅੰਦਰੋਂ ਨਾ ਪਾੜ ਦੀ। ਇਹਨੂੰ ਨਿਚੋੜ ਜੇ ਦੇ, ਨਿਚੋੜ ਕੇ ਤੇ ਧੁੱਪੇ ਪਾ ਦੇ। ਪਾਣੀ ਬਹੁਤ ਆ ਨਾ, ਉਹ ਜ਼ਿਆਦਾ ਨਾ ਉਹ ਕਰੀ ਭੁਰ, ਇਹ ਉਹ ਟੁੱਟ ਜੂਗਾ। ਗੁੱਦ ਤਾਂ ਹੈਗੀ ਆ ਇਹ, ਭੈਣ ਮੈਂ ਕਿਤੇ ਸੁੱਕ ਜੂਗਾ ਇਹ। ਇਹਦੇ ਤੇ ਪਾ, ਇਹਦੇ ਤੇ ਪਾ ਦੇ ਬਸ, ਨੁੱਚੜ ਜੂਗਾ। ਅੱਜ ਵੇਖਦੇ ਆਂ ਡਾਉਣੇ ਸੀਗੇ, ਚੱਲ ਅੱਜ ਨਹੀਂ ਡਾਉਂਦੇ ਕਿਉਂਕਿ ਇੱਕ ਦਿਨ ਬੰਦੀ ਪਾ ਕੇ ਡਾਵਾਂਗੇ। ਜਿਹੜੇ ਉਹਨਾਂ ਨੂੰ ਡਾਉਣਾ ਸੀ ਉਹ ਵੀ ਫਿਰ ਅੱਜ ਨਹੀਂ ਡਾਉਂਦੇ, ਰੰਗ ਰੂੰਗ ਕਰ ਦਈਏ ਮੈਂ ਕਿਹਾ। ਤੇ ਹੁਣ ਚੱਲਦੇ ਆਂ ਆਪਾਂ ਲੈ ਕੇ ਕਬੂਤਰਾਂ ਨੂੰ ਉਧਰ ਤੇ ਫਿਰ ਰੰਗ ਰੂੰਗ ਲਾਉਣੇ ਆ, ਠੀਕ ਹੈ, ਆ ਜਾਓ। ਤੇ ਲਓ ਬਾਈ ਜੀ, ਹੁਣ ਆਪਾਂ ਰੰਗ ਲਾਉਣ ਸਟਾਰਟ ਕਰਨ ਲੱਗੇ ਆ। ਤੇ ਰੰਗ ਦੇਖ ਲਓ, ਕਾਲਾ ਪੂਰਾ ਬਣ ਗਿਆ ਵਾ, ਠੀਕ ਹੈ। ਤੇ ਹੁਣ ਆਪਾਂ ਇੱਕ ਇੱਕ ਕਬੂਤਰ ਕੱਢਦੇ ਆ। ਪਹਿਲਾਂ ਆਪਾਂ ਡੱਬਾ ਕੱਢਾਂਗੇ ਚਿੱਟੀਆਂ ਅੱਖਾਂ ਦਾ, ਜਿਹੜਾ ਜ਼ਿਆਦਾ ਉੱਚਾ ਜਾਂਦਾ, ਠੀਕ ਹੈ। ਇਹਦੇ ਆਪਾਂ ਟੂਸੇ ਕਰ ਦਾਂਗੇ, ਇਹਦਾ ਆਪਾਂ ਸੱਜਾ ਟੂਸਾ ਕਰਾਂਗੇ, ਪੰਜ ਖੰਭ ਤੇ ਕਰਾਂਗੇ, ਠੀਕ ਹੈ।
ਤੇ ਲਓ ਬਾਈ ਜੀ, ਠੀਕ ਹੈ।
ਤੇ ਹੁਣ ਵੇਖਦੇ ਆ ਰੰਗ ਕਿੰਨਾ ਕੁ ਚੜ੍ਹਦਾ ਤੇ ਕਿੰਨਾ ਕੁ ਨਹੀਂ ਚੜ੍ਹਦਾ। ਬਾਕੀ ਇਹ ਧੋਵਾਂਗੇ ਵੀ ਇਦੂ ਬਾਅਦ ਆਪਾਂ, ਬਾਕੀ ਸੁੱਕਣ ਤੋਂ ਬਾਅਦ ਪਤਾ ਚੱਲੂਗਾ। ਇੱਕ ਵਾਰੀ ਤੇ ਐਵੇਂ ਦਾ ਹੀ ਹੁੰਦਾ ਦਿਖਾਉਂਦਾ, ਹਾਂ ਵੀ ਰੰਗ ਖਰਾਬ ਆ ਕਿਵੇਂ ਹਨਾ। ਜਦੋਂ ਸੁੱਕਦਾ ਇਦੂ ਬਾਅਦ ਪੂਰਾ ਪਤਾ ਚੱਲ ਜਾਂਦਾ। ਆਪਾਂ ਭਰਮਾ ਭਰਮਾ ਲਾ ਦਿੰਨੇ ਆ। ਆਪਾਂ ਡਰੈਲ ਵੀ ਲਿਆਏ ਆ, ਸੁਕਾਵਾਂਗੇ ਵੀ, ਤੇ ਇਦੂ ਬਾਅਦ ਇਹਨੂੰ ਧੋਣਾ ਵਾ ਜਦੋਂ ਸੁੱਕ ਗਿਆ। ਇਹਦੀ ਪਰਲੀ ਸਾਈਡ ਆਪਾਂ ਬਗਲ ਕਰ ਦਾਂਗੇ, ਉੱਚਾ ਜ਼ਿਆਦਾ ਜਾਂਦਾ ਇੱਕ ਤਾਂ। ਇਹ ਨਾ ਮਾੜੀ ਜਿਹੀ ਫੂਕ ਮਾਰ ਦੇ ਇੱਕ, ਚੱਕ ਲੈ ਇਹਨੂੰ, ਦੁਬਾਰਾ ਡਰੈਲ ਮਾਰ ਦਿੰਨੇ ਆਪਾਂ। ਮੈਂ ਤੇਰੇ ਮੂੰਹ ਤੇ ਨਾ ਛਿੱਟੇ ਪੈ ਜਾਣ, ਥੋੜਾ ਜਿਹਾ ਇਹਨੂੰ ਰੱਖ ਲਾ। ਤੇ ਲਓ ਹੁਣ ਇੱਕ ਆਪਾਂ ਇਹਦਾ ਟੂਸਾ ਤੇ ਬਗਲ ਕਰਨ ਲੱਗੇ ਹਾਂ, ਠੀਕ ਹੈ। ਖੱਬੀ ਇਹਦੀ ਬਗਲ ਕਰਾਂਗੇ।
ਆਪਾਂ ਤਾਂ ਜਾ ਪਹਿਲੇ ਕਰਦੇ ਰਹਿੰਦੇ।
ਤੇ ਲਓ ਜੀ, ਆ ਲਾਲ ਚੀਨੇ ਬੱਚੇ ਦੇ ਆਪਣੇ ਟੂਸਾ ਤੇ ਬਗਲ ਕਰਤੀ ਆ, ਠੀਕ ਹੈ। ਇੱਧਰੋਂ ਵੀ ਦਿਖਾ ਦਈਏ। ਬਾਕੀ ਜਿਆਦਾ ਡਰੈਲ ਆਪਾਂ ਤਾਂ ਨਹੀਂ ਮਾਰੀ, ਥੋੜੇ ਜਿਹੇ ਨੇ ਤੇ ਖੰਭ ਇੱਥੋਂ ਕੱਛਾਂ ਤੋਂ ਹੈ ਨਹੀਂਗੇ ਨਾ, ਜ਼ਿਆਦਾ ਨਾ ਖਰਾਬ ਹੋ ਜਾਣ ਕਿਤੇ, ਕੱਛ ਨਾ ਉੱਡੇ ਵੀ ਨਾ ਕਿਤੇ। ਇਹ ਥੋੜੀ ਥੋੜਾ ਜਦੋਂ ਸੁੱਕ ਗਿਆ, ਇਹ ਤੋਂ ਬਾਅਦ ਆਪਾਂ ਧੋ ਦਾਂਗੇ ਇਹਨੂੰ, ਮਤਲਬ ਗਿੱਲਾ ਕੱਪੜਾ ਮਾਰਾਂਗੇ ਤੇ ਇਹ ਤੋਂ ਬਾਅਦ ਰੰਗ ਦਿਖਾਵਾਂਗੇ ਤੁਹਾਨੂੰ। ਇੱਕ ਵਾਰੀ ਤਾਂ ਹੁਣ ਰੰਗ ਵੈਸੇ ਤਾਂ ਤੁਹਾਨੂੰ ਦਿਖ ਹੀ ਜਾਂਦਾ, ਜ਼ਿਆਦਾ ਹੋ ਹੀ ਗਿਆ ਵਾ ਜਿਵੇਂ ਜਿਵੇਂ ਸੁੱਕ ਗਿਆ, ਤੇ ਜਦੋਂ ਧੋਵਾਂਗੇ ਉਦੋਂ ਜ਼ਿਆਦਾ ਸ਼ਾਈਨ ਮਾਰੂਗਾ ਇਹ। ਤੇ ਹੁਣ ਆਪਾਂ ਜਿਹੜਾ ਦੂਸਰਾ ਕਬੂਤਰ ਫੜਾਂਗੇ, ਉਹਦੇ ਆਪਾਂ ਟੂਸੇ ਕਰਾਂਗੇ, ਠੀਕ ਹੈ। ਆਪਾਂ ਬਰੜਾ ਜਿਹੜਾ ਹੈ ਨਾ ਚਿੱਟੀ ਆਪਣਾ, ਹਾਂ ਇਹ ਵਾਲਾ, ਇਹਦੇ ਆਪਾਂ ਟੂਸੇ ਕਰ ਦਾਂਗੇ ਦੋਨੋਂ। ਤੇ ਲਓ ਜੀ, ਹੁਣ ਇਹਦੇ ਟੂਸੇ ਕਰਨ ਲੱਗੇ ਆ, ਠੀਕ ਹੈ। ਇਹਦੇ ਹੱਥੋਂ ਟੂਸੇ ਕਰਾਂਗੇ, ਹੱਥੋਂ ਇਹਦੇ ਲੰਮੇ ਖਿੱਚਵੇਂ ਕਰਾਂਗੇ ਟੂਸੇ, ਠੀਕ ਹੈ। ਉਹਦੇ ਆਪਾਂ ਮਾੜੇ ਜਿਹੇ ਕੀਤੇ ਸੀਗੇ, ਇਹਦੇ ਆਪਾਂ ਖਿੱਚਵੇਂ ਕਰਾਂਗੇ।
ਚਿੜੀਆਂ ਮਾਰਦੇ।
ਇਹਦੇ ਆਪਾਂ ਦੇਖਦੇ ਹੁਣ ਕਿੰਨੇ ਛੇ ਸੱਤ ਕਰਾਂਗੇ ਇਹਦੇ। ਇੱਕ ਵਾਰੀ ਇੱਧਰੋਂ ਦੇਖ ਲੈਣ ਮੈਨੂੰ ਕਿੰਨੇ ਆ ਗਏ। ਇੱਕ ਦੋ ਤਿੰਨ ਚਾਰ ਪੰਜ ਛੇ, ਛੇਆਂ ਤੇ ਕਰਾਂਗੇ। ਲਓ ਜੀ, ਹੁਣ ਇਹਦਾ ਦੂਸਰਾ ਟੂਸਾ ਆ ਗਿਆ, ਠੀਕ ਹੈ। ਤੇ ਇਹਦੇ ਆਪਾਂ ਦੋਨੇ ਟੂਸੇ ਕਰਨੇ ਆ, ਤੇ ਬਾਕੀ ਜਿਹੜੇ ਆਪਣੇ ਦੂਸਰੇ ਰੰਗ ਹੋਣਗੇ ਹਨਾ, ਉਹ ਆਪਾਂ ਦੇਖਾਂਗੇ, ਜੇ ਇਹਨਾਂ ਦੀਆਂ ਬਗਲਾਂ ਕਰਨੀਆਂ ਹੋਈਆਂ ਕਰਾਂਗੇ। ਪਹਿਲਾਂ ਆਪਾਂ ਇਹਨਾਂ ਦੇ ਜਿਹੜਾ ਆਪਣੇ ਪੱਥਰ ਡਾਈ ਜਿਹੜੀ ਉਹ ਹੀ ਲਾਵਾਂਗੇ, ਠੀਕ ਹੈ, ਕਿਉਂਕਿ ਆਪਣੇ ਕੋਲੇ ਉਹ ਰੰਗ ਹਜੇ ਮਿਲਦਾ ਨਹੀਂ ਪਿਆਗਾ। ਸਾਈਡ ਤੇ ਕਰੀ ਹੱਥ। ਤੇ ਬਾਕੀ ਉਹ ਰੰਗ ਸੁੱਕ ਗਿਆ ਪਰਲੀ ਸਾਈਡ ਵਾਲਾ, ਤੇ ਜਦੋਂ ਸੁੱਕ ਜਾਂਦਾ ਫਿਰ ਇਹ ਤੋਂ ਬਾਅਦ ਆਪਾਂ ਲਾਈਦਾ, ਕਿਉਂਕਿ ਨਾ ਫਿਰ ਇਹਨਾਂ ਦੀਆਂ ਜਿਹੜੀਆਂ ਦੂਸਰੀਆਂ ਜਿਵੇਂ ਹੋਰ ਇਹਦਾ ਜਿਵੇਂ ਆਹ ਸਾਈਡ ਹੋ ਗਈ ਆ, ਪੂੰਜਾ ਹੋ ਗਿਆ ਹਨਾ, ਜਿਵੇਂ ਕੱਛ ਹੋ ਗਈ, ਇਹ ਲਿਬੜ ਜਾਂਦੀ ਫਿਰ ਇਹਨਾਂ ਦੀ, ਜਲੂਸ ਨਿਕਲ ਜਾਂਦਾ ਇੱਕ ਤਾਂ, ਫਿਰ ਲੋਕੀ ਕਹਿ ਦਿੰਦੇ ਨਾ ਪੱਥਰ ਡਾਈ ਖਰਾਬ ਆ, ਫਿਰ ਬਹਾਨੇ ਬਹੁਤ ਮਾਰਦੇ। ਬਾਕੀ ਬਾਕੀ ਆਪਾਂ ਦੂਸਰੀ ਵਾਰ ਲਾਉਣ ਲੱਗੇ ਆ ਤੇ ਦੇਖਦੇ ਆ ਐਤਕੀ ਕਿਵੇਂ ਰੰਗ ਇਹਨਾਂ ਦਾ ਲੈਂਦਾ। ਬਾਕੀ ਪਿਛਲੀ ਵਾਰ ਤਾਂ ਬਹੁਤ ਟਾਈਮ ਲਿਆ ਹੀ ਨਹੀਂ, ਮਤਲਬ ਜਦੋਂ ਆਪਣੀ ਇਹ ਬਾਜੀਆਂ ਬੂਜੀਆਂ ਖਤਮ ਹੋ ਗਈਆਂ, ਇਹ ਤੋਂ ਬਾਅਦ ਝਾੜ ਝੂੜ ਪਏ ਸੀ, ਇਹ ਤੋਂ ਬਾਅਦ ਖਤ ਲਿੱਥੇ ਸੀ ਆਪਣੇ ਰੰਗ ਤਾਂ। ਇੱਕ ਦੋ ਤਿੰਨ ਚਾਰ ਪੰਜ ਛੇ ਖੰਭ ਹੋ ਗਏ ਇੱਧਰ ਵੀ ਪੂਰੇ। ਸਾਈਡ ਤੇ ਕਰੀ ਇੱਕ ਮਿੰਟ। ਹੱਥ ਹੱਥ ਬਚਾਉਣ ਦੇ ਮਾਰੇ ਨੇ ਸਾਰਾ ਖਰਾਬ ਹੀ ਕਰ ਲਿਆ ਵੈਸੇ ਤਾਂ ਮੈਂ। ਇਹਨੂੰ ਐਂ ਰੱਖੀ, ਇੱਥੇ ਹੀ ਰੱਖ। ਹਾਂ, ਬਾਕੀ ਰੰਗ ਦੱਸਿਓ ਹਾਂ ਵੀ ਕਿਵੇਂ ਦਾ ਲੱਗਦਾ ਪਿਆ, ਠੀਕ ਹੈ। ਹੁਣ ਬਈ ਆਪਣੇ ਜਿਹੜਾ ਰੱਤਾ ਵਾ, ਠੀਕ ਹੈ, ਇਹਦੀਆਂ ਆਪਾਂ ਦੋਨੇ ਬਗਲਾਂ ਕਰਾਂਗੇ, ਕਿਉਂਕਿ ਇੱਕ ਤਾਂ ਹੈ ਇਹ ਆਪ ਲਾਲ ਆ, ਠੀਕ ਹੈ। ਇਹਨੂੰ ਹੋ ਜਾ ਇੱਕ ਮਿੰਟ, ਆ ਛੱਡ ਦੇ ਤੂੰ। ਇਹਦੀਆਂ ਜਿਹੜੀਆਂ ਬਗਲਾਂ ਇੱਧਰੋਂ ਕਰ ਦਾਂਗੇ, ਇੰਨੀਆਂ ਇੰਨੀਆਂ ਖਿੱਚਵੀਆਂ ਕਰਾਂਗੇ, ਨਹੀਂ ਤੇ ਕਈ ਤਾਂ ਇੰਨੀਆਂ ਹੀ ਕਰ ਦਿੰਦੇ ਆ। ਮੈਂ ਕਹਿੰਦਾ ਯਾਰ ਖਿੱਚਵੀਆਂ ਕਰ ਦਈਏ ਸੱਚੋ ਇਹਦੇ, ਨਹੀਂ ਹੋਰ ਦੇ ਕਰਾਂਗੇ ਖਿੱਚਵੀਆਂ, ਇਹਦੀਆਂ ਇਕੱਲੀਆਂ ਬਗਲਾਂ ਕਰਦੇ ਆ। ਹੋਰ ਕੋਈ ਕਬੂਤਰ ਦੇਖਦੇ ਹੁੰਦੇ, ਜਮਾਂ ਖਿੱਚਵੀਆਂ ਕਰ ਦਾਂਗੇ ਆਪਾਂ।
ਜਮਾਂ ਬਲੈਕ।
ਹਾਂ।
ਬਸ ਸੁੱਕ ਜੇ ਹੁਣ ਇਹਦੇ, ਕਿਉਂਕਿ ਇਹ ਢਿੱਡ ਨਾ ਨਾ ਲੱਗ ਜੇ ਇਹਦੇ। ਮੈਂ ਕਹਿੰਦਾ ਤੂੰ ਡਰੈਲ ਮਾਰੀ ਜਾ ਯਾਰ ਇੱਕ ਸਾਈਡ, ਨਾਲੇ ਸੌਖਾ ਹੋ ਜਾਊਗਾ, ਨਾਲ ਦੀ ਨਾਲ ਸੁੱਕੀ ਜਾਊਗਾ ਹਨਾ। ਤੇ ਨਹੀਂ ਬਸ ਐਂ ਨੀ ਪੈਣਾ, ਨਹੀਂ ਰਹਿਣ ਦੇ, ਰਹਿਣ, ਉੱਡੀ ਜਾਂਦਾ, ਉੱਡੀ ਜਾਂਦਾ, ਫਾਇਦਾ ਹੀ ਨਹੀਂ। ਮੈਂ ਕਿਹਾ ਚੱਲ ਸੌਖਾ ਹੋਊਗਾ ਕੰਮ। ਲਓ ਜੀ, ਹੁਣ ਆਪਾਂ ਇਹਨਾਂ ਦੇ ਫਰ ਧੋਣ ਲੱਗੇ ਆ, ਠੀਕ ਹੈ। ਤੇ ਹੁਣ ਇਹਨਾਂ ਦੀ ਚਮਕ ਵੇਖੋ ਇੱਕ ਵਾਰੀ ਤਾਂ, ਜਦੋਂ ਸੁੱਕ ਕੇ ਇਦੂ ਜ਼ਿਆਦੀ ਆਊਗੀ ਇਹ ਤਾਂ। ਇਹਨਾਂ ਨੂੰ ਧੁੱਪੇ ਬਿਠਾ ਦਾਂਗੇ ਇੱਕ ਵਾਰੀ, ਸਾਫ਼ ਕਰਕੇ ਸੁੱਕੇ ਕੱਪੜੇ ਨਾਲ ਇੱਕ ਵਾਰੀ ਫੇਰ ਮਾਰ ਦਾਂਗੇ, ਠੀਕ ਹੈ। ਤੇ ਜਿਹੜਾ ਆਹ ਜਾਲਾ ਹੈ ਇਹਦੇ ਵਿੱਚ ਪਾਈ ਜਾਵਾਂਗੇ ਇੱਕ ਵਾਰੀ ਆਪਾਂ, ਇਹਦੇ ਵਿੱਚ ਪਾ ਦੇ, ਇਹਦੇ ਵਿੱਚ ਪਾ ਦੇ, ਸੈੱਟ ਹੋ ਜੂਗਾ। ਉਹ ਦੂਸਰੇ ਵੀ ਕਰ ਲੈ ਜੀ। ਇਹ ਆਪਣਾ ਦੂਸਰਾ ਟੂਸਾ ਬਗਲ ਵਾਲਾ, ਸਿੱਧਾ ਕਰ ਹਾਂ ਇਹਨੂੰ, ਨੀਵਾਂ ਕਰ ਹਾਂ ਯਾਰ, ਐ ਕਰਕੇ ਰੱਖ, ਕਬੂਤਰ ਹੀ ਨਹੀਂ ਯਾਰ ਤੈਨੂੰ ਕੱਢਣਾ ਆਉਂਦਾ।
ਵੜ ਜਾਵਾਂਗੇ।
ਇਹਦਾ ਰੰਗ ਜ਼ਿਆਦਾ ਚੜਿਆ।
ਅਬੇ ਹੁਣ ਹੁਣ ਰੰਗ ਚ ਹਾਂ, ਇਹ ਚਮਕ ਮਾਰੀ ਜਾਂਦਾ ਨਾ, ਹੌਲੀ ਹੌਲੀ ਹੋਊਗਾ ਨਾ। ਹੁਣ ਜਿਵੇਂ ਸੁੱਕੂਗਾ ਇਦੂ ਬਾਅਦ ਵੇਖਿਓ ਕਿੱਡਾ ਘੈਂਟ ਰੰਗ ਆਉਂਦਾ ਇਹਦਾ। ਹਜੇ ਸੁੱਕੂਗਾ ਨਾ ਫੇਰ ਗਿੱਲਾ ਜਦੋਂ ਇਹ ਚਮਕ ਪਊਗੀ, ਇਹਨੂੰ ਕਰਦੇ ਇਕੱਠਾ।
ਜਦੋਂ ਪੂਰਾ ਰੰਗ ਚੜ ਗਿਆ ਉਹਦਾ ਦੂਜਾ ਭਾਗ ਬਣਾਉਣਾ।
ਹਾਂ, ਆ ਟੂਸਾ ਇਹਦਾ ਆ ਗਿਆ ਇੱਧਰਲੀ ਸਾਈਡ, ਇਹਦੇ ਟੂਸੇ ਇਧਰੋਂ ਪੰਜ ਖੰਭ ਕੀਤੇ ਸੀ ਨਾ ਆਪਾਂ। ਉਹ ਬਾਈ ਜੀ ਆਪਣੇ ਸਾਰੇ ਕਬੂਤਰਾਂ ਦੇ ਤਾਂ ਰੰਗ ਬਾਈ ਜੀ ਲੱਗ ਗਿਆ ਸੀਗਾ, ਤੇ ਰੰਗ ਹਜੇ ਸੁੱਕਣ 'ਚ ਟਾਈਮ ਲੱਗੂਗਾ, ਤੇ ਇਹ ਹੁਣ ਆਪਣੇ ਤੋਂ ਦਿਖਾਇਆ ਤਾਂ ਜਾਣਾ ਨਹੀਂਗਾ। ਤੇ ਫਿਰ ਆਪਾਂ ਨਹਾ ਨੂਹ ਕੇ ਆ ਗਏ ਸੀ ਇੱਕ ਵਾਰੀ ਉੱਪਰ ਹਨਾ, ਤੇ ਮੈਂ ਚੱਲ ਰੰਗ ਰੁੰਗ ਜਿਹੜਾ ਲੱਗਣਾ ਸੀ ਉਹ ਤਾਂ ਲੱਗ ਗਿਆ ਵਾ। ਤੇ ਬਾਕੀ ਹੁਣ ਜਿਹੜਾ ਇਹ ਦਿਖਾਉਣ ਵਾਲਾ ਸਿਸਟਮ ਹੈ ਆਪਾਂ ਅਗਲੇ ਪਾਰਟ 'ਚ ਦਿਖਾ ਦਾਂਗੇ, ਕਿਉਂਕਿ ਟਾਈਮ ਬਹੁਤ ਹੋ ਗਿਆ, ਆਪਣੇ ਜਾਣ ਦਾ ਵੀ ਹੋ ਗਿਆ ਵਾ ਇੱਧਰ, ਟਾਈਮ ਬਹੁਤ ਉੱਪਰ ਹੋ ਗਿਆ ਵਾ, ਠੀਕ ਹੈ। ਤੇ ਆਪਾਂ ਜਿਹੜਾ ਇਹ ਰੰਗ ਆ ਇਹ ਨਾਲੇ ਤੁਹਾਨੂੰ ਅਗਲੇ ਪਾਰਟ 'ਚ ਦਿਖਾ ਦਾਂਗੇ। ਨਾਲੇ ਅਗਲੇ ਪਾਰਟ ਨੂੰ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜਿਹੜੇ ਵੀਰ ਭਰਾ ਨੇ ਨਹੀਂ ਕੀਤਾ ਕਰ ਲਿਓ। ਤੇ ਬਾਕੀ ਇਹਦੇ ਨਾਲੇ ਤੁਹਾਨੂੰ ਉਡਾ ਕੇ ਵੀ ਦਿਖਾਵਾਂਗੇ, ਹਾਂ ਵੀ ਰੰਗ ਕਿਵੇਂ ਦਾ ਲੱਗਦਾ, ਸੋਹਣਾ ਲੱਗਦਾ ਜਿਵੇਂ ਵੀ ਹਨਾ, ਜੋ ਵੀ ਆ। ਤੇ ਆਪਾਂ ਕਰਕੇ ਤੁਹਾਨੂੰ ਕੱਲ ਨੂੰ ਅਗਲੀ ਵੀਡੀਓ 'ਚ ਆਪਾਂ ਦੱਸ ਦਾਂਗੇ। ਬਾਕੀ ਆਹ ਦੇਖ ਲਓ, ਬਾਕੀ ਮੇਰੇ ਹਿਸਾਬ ਨਾਲ ਤਾਂ ਬਹੁਤ ਵਧੀਆ ਲੱਗਿਆ ਪਿਆ ਹਜੇ ਤਾਂ। ਬਾਕੀ ਇੱਕ ਅੱਧਾ ਵੇਖਾਂਗੇ ਬਾਅਦ ਚ, ਜਿਵੇਂ ਉਡਾਵਾਂਗੇ ਕੱਲ ਨੂੰ, ਦੋ ਬੱਚੇ ਤਿੰਨ ਉਡਾਵਾਂਗੇ ਆਪਾਂ, ਤੇ ਉਹ ਤੁਹਾਨੂੰ ਮੈਂ ਦਿਖਾ ਦੂੰਗਾ ਇੱਕ ਵਾਰੀ, ਠੀਕ ਹੈ। ਤੇ ਬਾਕੀ ਫਿਰ ਆਪਾਂ ਮਿਲਦੇ ਤੁਹਾਨੂੰ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ। ਤੇ ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ ਭਰਾ।